ਰਾਜ ਸਭਾ ਮੈਂਬਰ ਤੇ ਵਿਧਾਨ ਸਭਾ ਹਲਕਾ ਕਾਦੀਆਂ ਤੋਂ ਕਾਂਗਰਸ ਪਾਰਟੀ ਦੇ ਉਮੀਦਵਾਰ ਪ੍ਰਤਾਪ ਸਿੰਘ ਬਾਜਵਾ ਵੱਲੋਂ ਕਸਬਾ ਕਾਦੀਆਂ 'ਚ ਡੋਰ ਟੂ ਡੋਰ ਪ੍ਰਚਾਰ ਕੀਤਾ ਜਾ ਰਿਹਾ ਹੈ। ਉੱਥੇ ਹੀ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਪ੍ਰਤਾਪ ਸਿੰਘ ਬਾਜਵਾ ਨੇ ਕਿਹਾ ਕਿ ਕਾਂਗਰਸ ਪਾਰਟੀ ਦੇ ਲਈ ਉਹਨਾਂ ਨੇ ਮੈਨੀਫੈਸਟੋ ਤਿਆਰ ਕਰਕੇ ਭੇਜ ਦਿੱਤਾ ਹੈ, ਜਲਦ ਹੀ ਮੈਨੀਫੈਸਟੋ ਲੋਕਾਂ ਦੇ ਸਾਹਮਣੇ ਪੇਸ਼ ਹੋਵੇਗਾ। ਉਹਨਾਂ ਕਿਹਾ ਕਿ ਕਾਂਗਰਸ ਦਾ ਮੈਨੀਫੈਸਟੋ ਪੰਜਾਬ ਦੀ ਸ਼ਕਲ ਬਦਲਣ ਦੀ ਕਾਬਲੀਅਤ ਰੱਖਦਾ ਹੈ। ਇਸ ਦੇ ਨਾਲ ਹੀ ਪ੍ਰਤਾਪ ਸਿੰਘ ਬਾਜਵਾ ਨੇ ਕਿਹਾ ਕਿ ਰਾਹੁਲ ਗਾਂਧੀ ਪੰਜਾਬ ਦੀ ਫੇਰੀ ਤੇ ਆ ਰਹੇ ਨੇ ਤੇ ਹੋ ਸਕਦਾ ਹੈ ਕਿ ਉਹ ਕਾਂਗਰਸ ਪਾਰਟੀ ਵੱਲੋਂ ਆਪਣੇ ਮੁੱਖ ਮੰਤਰੀ ਦੇ ਚਿਹਰੇ ਦਾ ਐਲਾਨ ਵੀ ਕਰ ਦਿੱਤਾ ਜਾਵੇ।
ਤਾਂ ਹਰ ਪਾਰਟੀ ਕਰ ਰਹੀ ਹੈ, ਅੱਛੀ ਗੱਲ ਹੈ। ਸਾਡੇ ਆਪਣਾ ਤਿੰਨ ਮੇਰਾ ਆਲਰੇਡੀ ਤਿਆਰ ਹੋ ਗਿਆ ਮੈਨੀਫੈਸਟੋ, ਮੈਂ ਸੈਂਟਰਲ ਪਾਰਟੀ ਨੂੰ ਘੁਲਾ ਦਿੱਤਾ, ਉਹਦੇ ਉੱਤੇ ਵੈਟਿੰਗ ਹੋ ਰਹੀ ਉਹਦੀ। ਤੇ ਮੇਰਾ ਖਿਆਲ ਰਾਹੁਲ ਜੀ ਦੀ ਵਿਜ਼ਿਟ ਤੋਂ ਬਾਅਦ ਕੋਈ ਦਸ ਜਾਂ ਗਿਆਰਾਂ ਤਰੀਕ ਨੂੰ ਮੈਨੀਫੈਸਟੋ ਆ ਜਾਏਗਾ। ਬਹੁਤ ਵੱਡੇ ਪੈਮਾਨੇ ਤੇ ਹਰ ਵਰਗ ਬਹੁਤ ਵੱਡੀ ਰਾਹਤ ਮਹਿਸੂਸ ਕਰੇਗਾ। ਸਾਡਾ ਜਿਹੜਾ ਮੈਨੀਫੈਸਟੋ ਆ ਰਿਹਾ, ਉਹ ਪੰਜਾਬ ਦੀ ਸ਼ਕਲ ਕਿਸ ਤਰ੍ਹਾਂ ਬਦਲਣੀ ਜੀ ਜੀ ਉਸ ਮੁਤਾਬਕ ਹੋਏਗਾ। ਬਾਕੀ ਤੇ ਚਲੋ ਛੋਟੇ ਮੋਟੇ ਸਾਰਿਆਂ ਨੂੰ, ਹਰ ਕਲਾਸ ਨੂੰ ਐਡਵਾਂਟੇਜਸ ਦੇਣੇ, ਉਹ ਤੇ ਸਾਰੀਆਂ ਪਾਰਟੀਆਂ ਕੋਸ਼ਿਸ਼ ਕਰ ਹੀ ਰਹੀਆਂ, ਬਟ ਅਸੀਂ ਸਹੀ ਮਾਇਨੇ ਦੇ ਵਿੱਚ ਪੰਜਾਬ ਦੀ ਜਿਹੜੀ ਚਿਹਰਾ ਮੋਹਰਾ ਉਹਨੂੰ ਬਦਲਣ ਦਾ, ਕਿ ਕਿਸ ਤਰ੍ਹਾਂ ਪੰਜਾਬ ਨੂੰ ਆਉਂਦੇ ਸਾਲਾਂ ਦੇ ਵਿੱਚ ਕਿਸ ਕਿਸਮ ਦੀ ਰੂਪਰੇਖਾ ਤਿਆਰ ਕਰਨੀ ਹੈ, ਤੇ ਉਹ ਅਸੀਂ ਕਰਨ ਨੂੰ ਜਾ ਰਹੇ ਹਾਂ। ਵੇਖੋ, ਅਜੇ ਹਮੇਸ਼ਾ ਕੈਂਪੇਨ ਪੰਜਾਬ ਦੀ ਅਖੀਰਲੇ ਪੰਜ ਛੇ ਦਿਨਾਂ 'ਚ ਬਿਲਟ ਹੁੰਦੀ। ਪਹਿਲੇ ਲੋਕ ਸਾਇਲੈਂਟ ਰਹਿੰਦੇ ਨੇ ਬਹੁਤੇ, ਕੋਈ ਆਪਣਾ ਮਨ ਨਹੀਂ ਦਿੰਦਾ। ਅਖੀਰਲਾ ਜਿਹੜੇ ਤਿੰਨ ਚਾਰ ਦਿਨ ਹੁੰਦੇ, ਉਦੋਂ 'ਚ ਹੀ ਲੋਕ ਮਨ ਬਣਾਉਂਦੇ ਨੇ। ਤੇ ਮੇਰਾ ਖਿਆਲ ਪ੍ਰਮਾਤਮਾ ਵੱਲੋਂ ਵੱਡੇ ਪੈਮਾਨੇ ਤੇ ਲੋਕ ਇੰਨੀਆਂ ਪਾਰਟੀਆਂ ਦੇ ਵਿੱਚੋਂ ਕਾਂਗਰਸ ਨੂੰ ਹੀ, ਬਟ ਮੇਰੀ ਆਪਣੀ ਰਾਏ ਹੈ, ਕੱਲ੍ਹ ਰਾਹੁਲ ਗਾਂਧੀ ਜੀ ਐਲਾਨ ਕਰਨ ਨੂੰ ਜਾ ਰਹੇ, ਬਟ ਮੇਰੀ ਆਪਣੀ ਰਾਏ ਇਹ ਸੀ ਕਿ ਸਟੇਟਸ ਕੋ ਹੀ ਰੱਖਣਾ ਚਾਹੀਦਾ, ਜਿਹੜਾ ਚੱਲੀ ਜਾਂਦਾ ਚੱਲ ਲੈਣ ਦਿਓ।
S M Z news Punjab ਲਈ ਗੁਰਦਾਸਪੁਰ ਤੋਂ ਲੱਕੀ ਦੀ ਰਿਪੋਰਟ।